ਬਿਜਲੀ ਦੇ ਜਿਹੜੇ ਟੈਰਿਫ ਰੇਟ ਨੇ, ਉਹ ਕਾਫੀ ਘਟਾਏ ਨੇ ਔਰ ਮੈਂ ਚਾਹੁੰਦਾ ਸੀਗਾ ਕਿ ਤੁਹਾਡੇ ਸਾਰਿਆਂ ਦੇ ਨਾਲ ਇਹ ਗੱਲਬਾਤ ਸਾਂਝੀ ਕੀਤੀ ਜਾਵੇ। ਦੋ ਹਜ਼ਾਰ ਬਾਈ ਤੋਂ, ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣੀ ਆ, ਉਦੋਂ ਤੋਂ ਹੀ ਅਸੀਂ ਪੰਜਾਬ ਨੂੰ ਹਰ ਪੱਖੋਂ ਜਿਹੜਾ ਆ ਉਹ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਆ, ਹਰ ਖੇਤਰ ਦੇ ਵਿੱਚ ਜਿਹੜੀ ਆ ਸੁਧਾਰ ਦੇ ਵਿੱਚ ਲੱਗੇ ਹੋਏ ਆ। ਐਂਡ ਮੇਰੇ ਜਿੰਮੇ ਦੋ ਵਿਭਾਗ ਪੀ ਡਬਲਯੂ ਡੀ ਤੇ ਆ ਜਿਹੜੇ ਬਿਜਲੀ ਬੋਰਡ ਆ, ਇਹ ਮੈਨੂੰ ਹਾਈ ਕਮਾਂਡ ਨੇ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹਨਾਂ ਨੇ ਮੈਨੂੰ ਇਹਦੀ ਜ਼ਿੰਮੇਵਾਰੀ ਸੌਂਪੀ ਹੋਈ ਆ। ਸੋ ਮੇਰਾ ਫਰਜ਼ ਬਣਦਾ ਹੈ ਕਿ ਮੈਂ ਵਿਭਾਗ ਬਾਰੇ ਜਿਹੜਾ ਉਹਦੇ ਵਿੱਚ ਹੋਰ ਇੰਪਰੂਵਮੈਂਟ ਵੀ ਲਿਆਵਾਂ ਔਰ ਲੋਕਾਂ ਨੂੰ ਹੋਰ ਸਹੂਲਤਾਂ ਮਿਲਣ, ਖਾਸ ਤੌਰ ਤੇ ਬਿਜਲੀ ਦੇ ਜਿਹੜੇ ਖਪਤਕਾਰ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ ਔਰ ਉਹਨਾਂ ਦੇ ਉੱਤੇ ਜਿਹੜਾ ਬਿੱਲ ਦਾ ਬਿੱਲ ਜਿਹੜਾ ਲਿਆ ਜਾਂਦਾ ਉਹਦੇ ਵਿੱਚ ਵੀ ਰਿਡਕਸ਼ਨ ਹੋਵੇ, ਰਿਬੇਟ ਮਿਲੇ, ਘੱਟ ਹੋਣ। ਸੋ ਅਸੀਂ ਪਿਛਲੇ ਸਾਲਾਂ ਦੇ ਵਿੱਚ ਕਾਫੀ ਮੇਜਰ ਫੈਸਲੇ ਜਿਹੜੇ ਨੇ ਉਹ ਬਿਜਲੀ ਵਿਭਾਗ ਵਾਸਤੇ ਲਏ ਨੇ, ਜਿਹਦੇ ਵਿੱਚ ਤੁਹਾਨੂੰ ਪਤਾ ਹੈ ਕਿ ਝਾਰਖੰਡ ਦੇ ਵਿੱਚ ਸਾਡੀ ਪਛਵਾੜਾ ਕੋਲ ਮਾਈਨ ਸੀਗੀ ਜਿਹੜੀ ਦੋ ਹਜ਼ਾਰ ਪੰਦਰਾਂ ਤੋਂ ਬੰਦ ਪਈ ਸੀਗੀ। ਉਹਨੂੰ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਮਾਨ ਸਾਹਿਬ ਦੀ ਸਰਕਾਰ ਬਣੀ, ਉਦੋਂ ਆਉਂਦਿਆਂ ਹੀ ਅਸੀਂ ਉਹਨੂੰ ਜਿਹੜਾ ਆ ਕੋਆਪਰੇਟਿਵ ਕੀਤਾ। ਇਸ ਤੋਂ ਇਲਾਵਾ ਸਾਡਾ ਇੱਕ ਪ੍ਰਾਈਵੇਟ ਥਰਮਲ ਪਲਾਂਟ ਸੀਗਾ ਜੀਵੀਕੇ ਗੋਇੰਦਵਾਲ ਸਾਹਿਬ, ਪੰਜ ਸੌ ਚਾਲੀ ਮੈਗਾਵਾਟ ਦਾ ਸਾਡਾ ਥਰਮਲ ਪਲਾਂਟ ਸੀਗਾ। ਉਹਨੂੰ ਅਸੀਂ ਖਰੀਦਿਆ ਇੱਕ ਹਜ਼ਾਰ ਅੱਸੀ ਕਰੋੜ ਦੇ ਵਿੱਚ ਤੇ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕੀਤਾ ਤੇ ਉਹਦਾ ਨਾਮ ਹੀ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਰੱਖਿਆ। ਔਰ ਉਹਦੇ ਤੋਂ ਸਾਨੂੰ ਕਾਫੀ ਜਿਹੜੇ ਪਹਿਲਾਂ ਸਾਡੇ ਤਿੰਨ ਪ੍ਰਾਈਵੇਟ ਥਰਮਲ ਪਲਾਂਟ ਸੀਗੇ, ਜਿਹਦੇ 'ਚ ਪ੍ਰਾਈਵੇਟ ਥਰਮਲ ਪਲਾਂਟਾਂ ਦੀ ਗਿਣਤੀ ਦੋ ਰਹਿ ਗਈ ਤੇ ਤਿੰਨ ਸਾਡੇ ਕੋਲ ਸਰਕਾਰੀ ਥਰਮਲ ਪਲਾਂਟ ਜਿਹੜੇ ਸੀਗੇ ਉਹ ਹੋ ਗਏ। ਪਛਵਾੜਾ ਕੋਲ ਮਾਈਨ ਤੋਂ ਸਾਨੂੰ ਕੋਲਾ ਜਿਹੜਾ ਸੀਗਾ ਉਹ ਸਿੱਧਾ ਸਾਡੇ ਸਰਕਾਰੀ ਥਰਮਲ ਪਲਾਂਟਾਂ ਵਾਸਤੇ ਮਿਲਣਾ ਸ਼ੁਰੂ ਹੋਇਆ ਔਰ ਤਿੰਨ ਸਾਲ ਤੋਂ ਅਸੀਂ ਜਿਹੜੇ ਆ ਉਹ ਪੰਜਾਬ ਦੇ ਖਪਤਕਾਰਾਂ ਦੇ ਨਾਲ ਜਿਹੜਾ ਇੱਕ ਬਹੁਤ ਵੱਡਾ ਵਾਅਦਾ ਗਰੰਟੀ ਦੇ ਰੂਪ ਦੇ ਵਿੱਚ ਕੀਤਾ ਸੀਗਾ ਕਿ ਅਸੀਂ ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਤੇ ਦੋ ਮਹੀਨਿਆਂ ਦਾ ਛੇ ਸੌ ਯੂਨਿਟ ਜਿਹੜਾ ਡੋਮੈਸਟਿਕ ਕੰਜ਼ਿਊਮਰ ਜਿਹੜੇ ਨੇ ਸਾਡੇ ਉਹਨਾਂ ਨੂੰ ਦੇਵਾਂਗੇ। ਸੋ ਅਸੀਂ ਆਪਣੀ ਉਹ ਗਰੰਟੀ ਜੁਲਾਈ ਦੋ ਹਜ਼ਾਰ ਬਾਈ ਤੋਂ ਹੀ ਪੂਰੀ ਕਰ ਦਿੱਤੀ ਸੀਗੀ। ਅੱਜ ਤੱਕ ਸਾਡੀ ਉਹ ਗਰੰਟੀ ਜਿਹੜੀ ਆ ਛੇ ਸੌ ਯੂਨਿਟ ਵਾਲੀ ਉਹ ਬਿਲਕੁਲ ਸਕਸੈਸਫੁਲ ਚੱਲ ਰਹੀ ਆ ਔਰ ਪੰਜਾਬ ਦੇ ਨੱਬੇ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜਿਹੜੇ ਨੇ ਪੰਜਾਬ ਦੇ ਵਿੱਚ ਜ਼ੀਰੋ ਆਏ ਨੇ। ਸੋ ਕੱਲ੍ਹ ਜਿਹੜੀ ਰਿਪੋਰਟ ਆਈ ਆ ਸਾਡੇ ਕੋਲ, ਉਹਦੇ ਵਿੱਚ ਇਹ ਆ ਕਿ ਅਸੀਂ ਬਿਜਲੀ ਵਿਭਾਗ ਦੇ ਵਿੱਚ ਸਾਡੀ ਪ੍ਰੋਜੈਕਟਡ ਜਿਹੜੀ ਆ ਉਹ ਸਰਪਲਸ ਦੇ ਵਿੱਚ ਅਸੀਂ ਜਾ ਰਹੇ ਹਾਂ ਜੀ। ਤਿੰਨ ਸੌ ਗਿਆਰਾਂ ਪੁਆਇੰਟ ਪੰਜ ਕਰੋੜ ਰੁਪਏ ਦਾ ਸਰਪਲਸ ਬਜਟ ਜਿਹੜਾ ਆ ਉਹ ਬਿਜਲੀ, ਤਿੰਨ ਸੌ ਗਿਆਰਾਂ ਪੁਆਇੰਟ ਪੰਜ ਕਰੋੜ।
ਸੋ ਇਹਦੇ ਵਿੱਚ ਅਸੀਂ, ਕਿਉਂਕਿ ਤੁਹਾਨੂੰ ਪਤਾ ਹੈ ਕਿ ਇੱਕ ਕਾਰਪੋਰੇਸ਼ਨ ਆ ਬਿਜਲੀ ਵਿਭਾਗ, ਪਬਲਿਕ ਕਾਰਪੋਰੇਸ਼ਨ ਆ, ਇਹਦੇ ਵਿੱਚ ਜੇ ਘਾਟਾ ਪੈਂਦਾ ਆ ਤੇ ਉਹਦਾ ਬੋਝ ਜਿਹੜਾ ਆ ਉਹ ਸਿੱਧਾ ਖਪਤਕਾਰਾਂ ਤੇ ਜਾਂਦਾ, ਔਰ ਜੇ ਸਰਪਲਸ ਦੇ ਵਿੱਚ ਜਾਂਦੀ ਆ, ਵਾਧੂ ਦਾ ਬਜਟ, ਵਾਧੂ ਫਾਇਦਾ ਹੁੰਦਾ ਆ, ਤੇ ਉਹ ਜਿੰਨਾ ਫਾਇਦਾ ਹੋਇਆ ਉਹ ਅਸੀਂ ਆਪਣੇ ਕੰਜ਼ਿਊਮਰ ਦੇ ਵਿੱਚ ਉਹਨਾਂ ਨੂੰ ਬਿਜਲੀ ਦੇ ਟੈਰਿਫ ਰੇਟ ਘਟਾ ਕੇ ਤੇ ਉਹਨਾਂ ਤੋਂ ਬਿਜਲੀ ਦਾ ਬਿੱਲ ਜਿਹੜਾ ਆ ਉਹ ਲੈਂਦੇ ਆ। ਸੋ ਸਾਡੇ ਕੋਲ ਜਿਹੜਾ ਅਸੀਂ ਦੋ ਹਜ਼ਾਰ ਪੱਚੀ ਛੱਬੀ ਵਾਸਤੇ ਟੈਰਿਫ ਰੇਟ ਜਿਹੜੇ ਆਏ ਨੇ, ਜਿਹੜੇ ਇੱਕ ਚਾਰ ਇੱਕ ਅਪ੍ਰੈਲ ਪਰਸੋਂ ਚੌਥ ਤੋਂ ਜਿਹੜੇ ਸਾਡੇ ਸ਼ੁਰੂ ਹੋ ਜਾਣੇ ਨੇ, ਪਰਸੋਂ ਤੋਂ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਇਕੱਤੀ ਤਿੰਨ ਛੱਬੀ ਤੱਕ ਦੇ ਜਿਹੜੇ ਅਸੀਂ ਨਵੇਂ ਟੈਰਿਫ ਰੇਟ ਜਿਹੜੇ ਨੇ ਉਹ ਰਿਵਾਈਜ਼ ਕੀਤੇ ਨੇ। ਔਰ ਮੈਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਟੈਰਿਫ ਰੇਟ ਜਿਹੜੇ ਨੇ ਪੰਜਾਬ ਦੇ ਵਿੱਚ ਉਹ ਘਟੇ ਨੇ, ਕਿਉਂਕਿ ਬਿਜਲੀ ਵਿਭਾਗ ਜਿਹੜਾ ਆ ਇਹ ਮੁਨਾਫੇ ਦੇ ਵਿੱਚ ਗਿਆ ਹੈ ਪਿਛਲੇ ਸਮੇਂ ਦੇ ਵਿੱਚ, ਇਸ ਕਰਕੇ ਟੈਰਿਫ ਰੇਟ ਜਿਹੜੇ ਨੇ ਉਹ ਘਟੇ ਨੇ। ਔਰ ਕਿਸੇ ਤਰ੍ਹਾਂ ਦੇ ਅਸੀਂ ਕੋਈ ਵੀ ਫਿਕਸਡ ਚਾਰਜ ਜਿਹੜੇ ਨੇ ਉਹ ਬਿਜਲੀ ਵਿਭਾਗ ਦੇ ਵਿੱਚ ਕਿਸੇ ਵੀ ਕੈਟੇਗਰੀ ਵਾਸਤੇ, ਸਾਡੇ ਕੋਲ ਕਾਫੀ ਕੈਟੇਗਰੀਜ਼ ਨੇ, ਜਿਵੇਂ ਡੋਮੈਸਟਿਕ ਨੇ, ਨਾਨ ਰੈਜ਼ੀਡੈਂਸ਼ੀਅਲ ਨੇ, then ਸਾਡੇ ਕੋਲ ਇੰਡਸਟਰੀਅਲ ਨੇ, ਇਸ ਤਰ੍ਹਾਂ ਦੇ ਸਾਡੇ ਕੋਲ ਕਈ ਲਗਭਗ ਇੱਕ ਕਰੋੜ ਤੋਂ ਵੱਧ ਸਾਡੇ ਕੋਲ ਕੰਜ਼ਿਊਮਰ ਨੇ। ਸੋ ਉਹਨਾਂ ਦੇ ਵਿੱਚ ਕਿਸੇ ਵੀ ਕੈਟੇਗਰੀ ਦੇ ਅਸੀਂ ਕੋਈ ਵੀ ਫਿਕਸਡ ਚਾਰਜ ਜਿਹੜੇ ਨੇ ਉਹ ਨਹੀਂ ਵਧਾਏ। ਐਂਡ ਜਿਹੜੇ ਤਿੰਨ ਸਲੈਬ ਹੁੰਦੇ ਸੀਗੇ ਡੋਮੈਸਟਿਕ ਸਪਲਾਈ ਦੇ ਵਿੱਚ, ਰੈਜ਼ੀਡੈਂਸ਼ੀਅਲ ਤੇ ਨਾਨ ਰੈਜ਼ੀਡੈਂਸ਼ੀਅਲ ਦੇ ਵਿੱਚ, ਉਹ ਸਲੈਬ ਘਟਾ ਕੇ ਅਸੀਂ ਜਿਹੜੇ ਨੇ ਉਹ ਦੋ ਕਰ ਦਿੱਤੇ ਨੇ, ਔਰ ਇਹਦੇ ਵਾਸਤੇ ਜਿਹੜੇ ਬਿੱਲ ਨੇ ਉਹ ਕੰਜ਼ਿਊਮਰ ਫਰੈਂਡਲੀ ਜਿਹੜੇ ਆ ਉਹ ਹੋ ਜਾਣ। ਜਦੋਂ ਆਪਾਂ ਹੁਣ ਥੋੜ੍ਹਾ ਜਿਹਾ ਮੈਂ ਐਗਜ਼ਾਮਪਲ ਨਾਲ ਤੁਹਾਨੂੰ ਦੱਸੂੰਗਾ ਕਿ ਜਿਹੜੇ ਸਾਡੇ ਡੋਮੈਸਟਿਕ ਕੰਜ਼ਿਊਮਰ ਨੇ, ਘਰੇਲੂ ਖਪਤਕਾਰ ਨੇ ਜਿਹੜੇ, ਉਹਨਾਂ ਦੇ ਤਿੰਨ ਸੌ ਯੂਨਿਟ ਤੱਕ ਜਿਹੜੇ ਪਹਿਲਾਂ ਉਹਨਾਂ ਦੇ ਬਿੱਲ ਸੀਗੇ, ਤਿੰਨ ਸੌ ਯੂਨਿਟ ਮੈਂ ਬਿੱਲ ਦੀ ਇਸ ਕਰਕੇ ਗੱਲ ਕਰ ਰਿਹਾ ਕਿ ਜੇ ਆਪਾਂ ਐਵਰੇਜ ਉਹਦਾ ਬਿੱਲ ਬਣਾਈਏ ਤਾਂ ਉਹਦੇ ਵਿੱਚ ਇੱਕ ਸੌ ਸੱਠ ਰੁਪਏ ਜਿਹੜੇ ਨੇ ਪ੍ਰਤੀ ਮਹੀਨਾ ਬਿੱਲ ਘਟਣਗੇ, ਔਰ ਇਹ ਦੋ ਕਿਲੋ ਵਾਟ ਤੱਕ ਆ ਜੀ। ਤੇ ਇਸ ਤੋਂ ਬਾਅਦ ਦੋ ਤੋਂ ਸੱਤ ਕਿਲੋ ਵਾਟ ਤੱਕ ਸਾਡੇ ਜਿਹੜੇ ਨੇ ਉਹ ਨੱਬੇ ਰੁਪਏ ਪ੍ਰਤੀ ਮਹੀਨਾ ਬਿੱਲ ਘਟਣਗੇ, ਔਰ ਸੱਤ ਕਿਲੋ ਵਾਟ ਤੋਂ ਜ਼ਿਆਦਾ ਜਿਨ੍ਹਾਂ ਦਾ ਲੋਡ ਆ ਉਹਨਾਂ ਦਾ ਬੱਤੀ ਰੁਪਏ ਪ੍ਰਤੀ ਮਹੀਨਾ ਟੈਰਿਫ ਜਿਹੜਾ ਆ ਉਹ ਘੱਟ ਆਊਗਾ। ਪਰ ਕਿਉਂਕਿ ਸਾਡੇ ਕੋਲ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਛੇ ਸੌ ਯੂਨਿਟ ਜਿਹੜੀ ਆ ਬਿਜਲੀ ਉਹ ਫ੍ਰੀ ਦਿੱਤੀ ਹੋਈ ਆ, ਸੋ ਛੇ ਸੌ ਯੂਨਿਟ ਤੋਂ ਅਬਾਵ ਹੀ ਮੈਂ ਥੋੜ੍ਹਾ ਜਿਹਾ ਕੰਪੈਰੀਜ਼ਨ ਕਰਕੇ ਦੱਸੂੰਗਾ ਕਿ ਜੇ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਕਿਸੇ ਖਪਤਕਾਰ ਨੇ ਸੱਤ ਸੌ ਯੂਨਿਟ, ਉਦਾਹਰਨ ਦੇ ਤੌਰ ਤੇ ਸੱਤ ਸੌ ਯੂਨਿਟ ਦੀ ਖਪਤ ਹੋਈ ਆ, ਤੇ ਉਹਨਾਂ ਦਾ ਬਿੱਲ ਬਣਦਾ ਜੀ ਪੰਜ ਹਜ਼ਾਰ ਤੇ ਚਾਰ ਸੌ ਛੱਤੀ ਰੁਪਏ, ਔਰ ਅਪ੍ਰੈਲ ਦੇ ਵਿੱਚ ਜਿਹੜਾ ਬਿੱਲ ਆਊਗਾ ਉਸੇ ਹੀ ਸੱਤ ਸੌ ਯੂਨਿਟ ਤੱਕ ਉਹ ਆਏਗਾ ਜੀ ਪੰਜ ਹਜ਼ਾਰ ਤੇ ਪੰਜਾਹ ਰੁਪਏ, ਲਗਭਗ ਤਿੰਨ ਸੌ ਛਿਆਸੀ ਰੁਪਏ ਜਿਹੜਾ ਆ ਪਰ ਮੰਥ ਇਹਦੇ ਉੱਤੇ ਫਾਇਦਾ ਹੋਏਗਾ। ਔਰ ਜਿਵੇਂ ਜਿਵੇਂ ਵੀ ਬਿੱਲ ਯੂਨਿਟ ਕੰਜ਼ੰਪਸ਼ਨ ਜ਼ਿਆਦਾ ਹੁੰਦੀ ਜਾਏਗੀ, ਉਸ ਹਿਸਾਬ ਨਾਲ ਮੁਨਾਫਾ ਜਿਹੜਾ ਆ ਉਹ ਵੱਧਦਾ ਜਾਏਗਾ।
ਇਸ ਤੋਂ ਇਲਾਵਾ ਜਿਹੜੇ ਸਾਡੇ ਹੈਗੇ ਜੀ ਕਮਰਸ਼ੀਅਲ ਕਮਰਸ਼ੀਅਲ ਕਨੈਕਸ਼ਨ, ਉਹਨਾਂ ਦੇ ਉੱਤੇ ਵੀ ਅਸੀਂ ਜਿਹੜੇ ਆ ਉਹ ਦੋ ਪੈਸਾ ਪ੍ਰਤੀ ਯੂਨਿਟ ਬਿਜਲੀ ਦੇ ਰੇਟ ਘਟਾਏ ਨੇ ਔਰ ਪੰਜ ਸੌ ਯੂਨਿਟ ਤੱਕ ਇਹ ਜਿਹੜੇ ਆ ਇਹ ਸਹੂਲਤ ਦਿੱਤੀ ਗਈ ਆ। ਔਰ ਜਿਨ੍ਹਾਂ ਦਾ ਪੰਜ ਸੌ ਯੂਨਿਟ ਤੱਕ ਜਿਨ੍ਹਾਂ ਦੀ ਕੰਜ਼ੰਪਸ਼ਨ ਆ ਕਮਰਸ਼ੀਅਲ ਦੀ, ਉਹਨਾਂ ਦੇ ਵੀ ਬਿੱਲ ਜਿਹੜੇ ਆ ਉਹ ਘਟਣਗੇ। ਫਿਰ ਸੇਮ ਐਗਜ਼ਾਮਪਲ ਤੇ ਜੇ ਕਮਰਸ਼ੀਅਲ ਕਨੈਕਸ਼ਨ ਦੇ ਵਿੱਚ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਬਿੱਲ ਆਇਆ ਜੀ, ਮੰਨ ਲਓ ਬਿੱਲ ਆਉਂਦਾ ਸੀਗਾ ਜੀ ਚਾਰ ਹਜ਼ਾਰ ਚਾਰ ਸੌ ਪੱਚੀ ਰੁਪਏ, ਐਂਡ ਹੁਣ ਅਪ੍ਰੈਲ ਪੱਚੀ ਦੇ ਵਿੱਚ ਬਿੱਲ ਆਏਗਾ ਬਤਾਲੀ ਸੌ ਤੇ ਅਠਾਸੀ ਰੁਪਏ, ਇੱਕ ਸੌ ਤੇ ਸੈਂਤੀ ਰੁਪਏ ਪਰ ਮੰਥ ਜਿਹੜਾ ਆ ਉਹਨਾਂ ਨੂੰ ਫਾਇਦਾ ਹੋਏਗਾ। ਇਸੇ ਤਰ੍ਹਾਂ ਹੀ ਅਸੀਂ ਜਿਹੜੀ ਸਾਡੀ ਇੰਡਸਟਰੀ ਆ ਉਹਦੇ ਵਾਸਤੇ ਵੀ ਅਸੀਂ ਫਿਕਸਡ ਚਾਰਜ ਜਿਹੜੇ ਨੇ ਘਟਾਤੇ ਨੇ। ਜਿਨ੍ਹਾਂ ਦਾ ਸੌ ਤੋਂ ਹਜ਼ਾਰ ਕੇ ਵੀ ਏ ਤੱਕ ਦਾ ਕਨੈਕਸ਼ਨ ਸੀਗਾ, ਉੱਥੇ ਅਸੀਂ ਫਿਕਸਡ ਚਾਰਜ ਜਿਹੜੇ ਨੇ ਉਹ ਦਸ ਰੁਪਏ ਪਰ ਕਿਲੋਵਾਟ ਘਟਾਏ ਨੇ। ਮੀਨਸ ਜੇ ਕਿਸੇ ਦਾ ਹਜ਼ਾਰ ਕਿਲੋਵਾਟ ਦਾ ਕਨੈਕਸ਼ਨ ਆ ਤੇ ਉਹਨੂੰ ਦਸ ਹਜ਼ਾਰ ਰੁਪਏ ਮਹੀਨੇ ਦਾ ਜਿਹੜਾ ਆ ਉਹ ਫਾਇਦਾ ਹੋ ਗਿਆ। ਇਸੇ ਤਰ੍ਹਾਂ ਹੀ ਪੱਚੀ ਸੌ ਕਿਲੋਵਾਟ ਤੋਂ ਅਬਵ ਜਿਹੜੇ ਕਨੈਕਸ਼ਨ ਨੇ ਉੱਥੇ ਅਸੀਂ ਚਾਲੀ ਰੁਪਏ ਜਿਹੜੇ ਫਿਕਸਡ ਚਾਰਜਸ ਨੇ ਉਹ ਘਟਾਏ। ਸੋ ਅਸੀਂ ਮੈਂ ਤੁਹਾਨੂੰ ਪਹਿਲਾਂ ਹੀ ਜਿਵੇਂ ਦੱਸ ਚੁੱਕਾ ਕਿ ਪੰਜਾਬ ਸਰਕਾਰ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਦੇ ਨਾਲ ਖੜੀ ਆ। ਅਸੀਂ ਸ਼ੁਰੂ ਤੋਂ ਹੀ ਇਸ ਗੱਲ ਦੇ ਹੱਕ ਦੇ ਵਿੱਚ ਸੀਗੇ। ਸਾਡੀ ਪਾਲਿਸੀ ਵੀ ਇਹ ਸੀਗੀ ਬਿਜਲੀ ਫ੍ਰੀ ਦੇਣ ਦੀ, ਐਜੂਕੇਸ਼ਨ ਠੀਕ ਕਰਨ ਦੀ, ਐਜੂਕੇਸ਼ਨ ਮਿਆਰੀ ਸਿੱਖਿਆ ਦੇਣ ਦੀ, ਹੈਲਥ ਫ੍ਰੀ ਦੇਣ ਦੀ। ਸੋ ਇਸ ਵਾਰੀ ਤੁਸੀਂ ਬਜਟ ਦੇ ਵਿੱਚ ਵੀ ਇਹ ਸਾਰੀਆਂ ਚੀਜ਼ਾਂ ਦੇਖੀਆਂ ਹੋਣਗੀਆਂ ਕਿ ਅਸੀਂ ਸਾਰਾ ਲੋਕ ਪੱਖੀ ਬਜਟ ਜਿਹੜਾ ਆ ਉਹ ਪੇਸ਼ ਕੀਤਾ ਗਿਆ ਪੇਸ਼ ਕੀਤਾ। ਸੋ ਅੱਜ ਮੈਂ ਪੰਜਾਬ ਦੀ ਸਮੂਹ ਲੋਕਾਂ ਨੂੰ ਵਧਾਈ ਦੇਣਾ ਚਾਹੂੰਗਾ ਕਿ ਬਿਜਲੀ ਬੋਰਡ ਨੇ, ਜੋ ਬਿਜਲੀ ਵਿਭਾਗ ਨੇ ਪਿਛਲੇ ਸਾਲਾਂ ਦੇ ਵਿੱਚ ਕੰਮ ਕੀਤੇ ਨੇ, ਉਹਦੇ ਨਾਲ ਜੋ ਫਾਇਦਾ ਹੋਇਆ ਉਹ ਅੱਜ ਖੁਸ਼ੀ ਹੋ ਰਹੀ ਆ ਕਿ ਉਹ ਸਾਰੇ ਕੰਜ਼ਿਊਮਰ ਦੇ ਉੱਤੇ ਅਸੀਂ ਕੰਜ਼ਿਊਮਰਸ ਨੂੰ ਉਹ ਫਾਇਦਾ ਜਿਹੜਾ ਆ ਉਹ ਦੇ ਰਹੇ ਹਾਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਇਹ ਵੀ ਕਹੂੰਗਾ ਕਿ ਹੁਣ ਪੈਡੀ ਸੀਜ਼ਨ ਜਿਹੜਾ ਉਹ ਸ਼ੁਰੂ ਹੋਣ ਵਾਲਾ ਹੈ। ਨਾ ਤੇ ਪਿਛਲੇ ਤਿੰਨ ਸਾਲ ਬਿਜਲੀ ਦੇ ਖੇਤਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਆਉਣ ਦਿੱਤੀ ਆ, ਅਨਇੰਟਰਪਟਡ ਬਿਜਲੀ ਜਿਹੜੀ ਆ ਉਹ ਮਿਲਦੀ ਰਹੀ ਆ। ਹੁਣ ਵੀ ਨੈਕਸਟ ਜਿਹੜਾ ਸੈਸ਼ਨ ਆ ਉਹਦੇ ਵਿੱਚ ਅਨਇੰਟਰਪਟਡ ਬਿਜਲੀ ਦੀ ਸਪਲਾਈ ਜਿਹੜੀ ਆ ਉਹ ਜਾਰੀ ਰਹੂਗੀ। ਸੋ ਪੰਜਾਬ ਦੇ ਵਿੱਚ ਅਸੀਂ ਹੋਰ ਵੀ ਜਿਹੜਾ ਕੰਮ ਨੇ ਬਾਕੀ ਡਿਪਾਰਟਮੈਂਟਸ ਦੇ ਵੀ, ਉਹ ਵੀ ਬੜੀ ਸਪੀਡ ਦੇ ਨਾਲ ਚੱਲ ਰਹੇ ਨੇ। ਔਰ ਮੈਂ ਤੇ ਕਹੂੰਗਾ ਤਿੰਨ ਸਾਲ ਅਸੀਂ ਪਲਾਨਿੰਗ ਪੂਰੀ ਕੀਤੀ ਆ, ਪਲਾਨਿੰਗ ਵੀ ਕੀਤੀ ਆ, ਕੰਮ ਵੀ ਕੀਤੇ ਨੇ। ਹੁਣ ਦੋ ਸਾਲ ਜਿਹੜੇ ਆ ਇਹ ਪੰਜਾਬ ਦੇ ਵਿੱਚ ਰੌਕਟ ਦੀ ਸਪੀਡ ਦੇ ਨਾਲ ਜਿਹੜੇ ਆ ਕੰਮ ਹੋਣਗੇ ਔਰ ਜਿਹੜੇ ਕੰਮ ਕੁਝ ਸਮੇਂ ਤੋਂ ਕੁਝ ਕੁਝ ਕਾਰਨਾਂ ਕਰਕੇ, ਕਿਉਂਕਿ ਕਈ ਵਾਰੀ ਕਈ ਅ, ਅਦਾਲਤਾਂ ਦੀ ਕੋਈ ਅ, ਹਿੱਚ ਹੁੰਦੀ ਆ, ਕੋਈ ਮੁਸ਼ਕਲ ਪੈ ਜਾਂਦੀ ਆ, ਸੋ ਅਸੀਂ ਹੌਲੀ ਹੌਲੀ ਸਾਰੀਆਂ ਅ, ਜਿਹੜੀਆਂ ਆਬਸਟੇਕਲਸ ਨੇ, ਰੁਕਾਵਟਾਂ ਨੇ, ਉਹਨਾਂ ਨੂੰ ਰਿਮੂਵ ਕਰ ਰਹੇ ਹਾਂ ਔਰ ਪੰਜਾਬ ਦੇ ਵਿੱਚ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਅ, ਪੰਜਾਬ ਵੀ ਕਰਨ ਜਾ ਰਹੇ ਹਾਂ। ਇਸ ਵਾਰੀ ਬਜਟ ਦੇ ਵਿੱਚ ਵੀ ਪ੍ਰੋਵੀਜ਼ਨ ਜਿਹੜੀ ਆ ਉਹ ਕੀਤੀ ਗਈ ਆ ਜਿਹੜੇ ਅ, ਸਾਡੇ ਐਂਟੀ ਡਰੋਨ ਟੈਕਨੋਲੋਜੀ ਨੂੰ ਅਪਣਾਉਣ ਦੀ। ਸੋ ਅ, ਮੈਂ ਅੱਜ ਅ, ਖਾਸ ਤੌਰ ਤੇ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਪੰਜਾਬ ਦੀ ਜਨਤਾ ਨੂੰ ਵਧਾਈ ਦੇਣਾ ਚਾਹੁੰਦਾ ਹਾਂ ਕਿ ਬਿਜਲੀ ਵਿਭਾਗ ਦਾ ਜਿਹੜਾ ਬੋਝ, ਜਿਹੜਾ ਲੰਬੇ ਸਮੇਂ ਤੋਂ ਲੋਕ ਸਮਝਦੇ ਸੀਗੇ ਕਿ ਬਿਜਲੀ ਬਿੱਲਾਂ ਦਾ ਸਾਡੇ ਉੱਤੇ ਬਹੁਤ ਬੋਝ ਪੈਂਦਾ ਹੈ, ਬੜੇ ਬੜੇ ਭਾਰੀ ਬਿੱਲ ਆਉਂਦੇ ਨੇ, ਪਹਿਲਾਂ ਨੱਬੇ ਪਰਸੈਂਟ ਤੇ ਵੈਸੇ ਹੀ ਜ਼ੀਰੋ ਨੇ ਔਰ ਬਾਕੀ ਜਿਨ੍ਹਾਂ ਦੇ ਬਿੱਲ ਆਉਂਦੇ ਸੀਗੇ ਉਹਨਾਂ ਦੇ ਵਿੱਚ ਵੀ ਭਾਰੀ ਕਟੌਤੀ ਜਿਹੜੀ ਆ ਉਹ ਕਰਕੇ ਅ, ਮਾਨ ਸਰਕਾਰ ਜਿਹੜੀ ਆ ਉਹ ਤੁਹਾਡੇ ਵਿੱਚ ਆ। ਸੋ।